ਸ਼ਗਨ ਪਾਤਾ ਘਰੇ ਹੀ, ਕਹਿੰਦੇ ਫਿੱਟ ਆ ਜੀ, ਤੇ ਉੱਥੇ ਹੀ ਉਹ ਤਾਂ ਉਹਨਾਂ ਨੇ ਬਹਾਤੀ।
ਅੱਛਾ, ਕੁੜੀ ਨਾਲ ਦੀ ਨਾਲ ਰਹਿ ਪਈ।
ਹਾਂ, ਨਾਲ ਦੀ ਨਾਲ ਹੀ ਰਹਿ ਪਈ, ਕਹਿੰਦੇ ਜੀ ਮੈਨੂੰ ਪਸੰਦ ਆ ਸਾਰਾ ਕੁਛ। ਨਾਲ ਹੀ ਕੁੜੀ ਆਈ, ਕਹਿੰਦੀ ਮੈਂ ਵੀ ਘਰ-ਬਾਰ ਦੇਖਣਾ, ਮੈਂ ਪਹਿਲੀ ਵਾਰੀ ਵੇਖਿਆ ਨਾ, ਮੈਂ ਕੁੜੀ ਵੀ ਨਾਲ ਹੀ ਕਿਵੇਂ ਆ ਗਈ।
ਕੁੜੀ ਸਿੱਧੀ ਭਾ ਕੇ ਆਨੰਦ ਕਾਰਜ ਕੋਈ ਨਹੀਂ ਕਰਾਇਆ?
ਕੁਛ ਨਹੀਂ ਜੀ, ਉਹੀ ਇਕੱਲੇ ਬਸ ਜੀ ਝੋਲੀ 'ਚ ਦੋ ਲੱਡੂ ਧਰ ਕੇ ਜੀ ਤੇ ਸ਼ਗਨ ਪਾਤਾ ਜੀ, ਕਹਿੰਦੇ ਬਸ ਕੁੜੀ ਰਹਿ ਪਈ ਜੀ। ਵਿਚੋਲਾ ਵੀ ਰਲਿਆ ਲੱਗਦਾ ਜੀ, ਸਾਰਿਆਂ ਦੀ ਇਹਨਾਂ ਮਿਲੀ ਭੁਗਤ ਆ ਗਈ ਜੀ। ਮੈਨੂੰ ਤਾਂ ਵੈਸੇ ਪਤਾ ਵੀ ਨਹੀਂ ਸੀਗਾ ਜੀ ਉਹਦਾ ਪਹਿਲਾਂ ਦੋ ਥਾਂ ਵਿਆਹੀ ਹੋਈ ਆ।
ਅੱਛਾ।
ਜੇ ਮੈਨੂੰ ਪਤਾ ਹੁੰਦਾ ਤਾਂ ਮੈਂ ਇਹੋ ਜਿਹਾ ਕੋਈ ਕੰਮ ਕਰਦਾ ਹੀ ਨਾ ਜੀ, ਵੀ ਜਿਹੜਾ ਮੇਰੇ ਨਾਲ ਅੱਜ ਐਡਾ ਵੱਡਾ ਧੋਖਾ ਹੋ ਗਿਆ ਜੀ। ਵਿਚੋਲੇ ਦਾ ਨਾਂ ਜੱਗ, ਪਿਓ ਦਾ ਨਾਂ ਹੈਗਾ ਜੀ ਜਾਗਰ ਸਿੰਘ ਤੇ ਵਿਚੋਲੇ ਦਾ ਨਾਂ ਹੈਗਾ ਪਾਲਾ।
ਬਈ ਮਾਮਲਾ ਕੀ ਹੈ ਤੁਹਾਡਾ?
ਮਾਮਲਾ ਬਈ ਮੈਂ ਤਾਂ ਜਮਾਂ ਲੁੱਟਿਆ ਪੱਟਿਆ ਗਿਆ ਬਾਈ, ਘਰ ਤਬਾਹ ਹੋ ਗਿਆ ਜਮਾਂ ਮੇਰਾ ਤਾਂ।
ਹਾਂ। ਹਾਂ।
ਮਸਾਂ ਮਸਾਂ ਵਿਆਹ ਹੋਇਆ ਸੀਗਾ ਬਾਈ।
ਨਾਂ ਕੀ ਹੈ ਤੇਰਾ?
ਨਾਂ ਮੇਰਾ ਬਾਈ ਇੰਦੂ ਆਗਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਹਾਂ। ਅੱਛਾ।
ਮੇਰਾ ਘਰ ਜਮਾਂ ਪੱਟਿਆ ਗਿਆ ਬਾਈ।
ਕੰਮ ਕੀ ਕਰਦੇ ਹੋ ਤੁਸੀਂ?
ਕੰਮ ਬਾਈ ਬਾਈ ਅਸੀਂ ਬਾਬੇ ਦੇ ਨਾਲ ਹੁੰਦੇ ਆਂਗੇ, ਦੀਵਾਨ ਲਾਉਂਦੇ ਹਾਂ ਅਸੀਂ, ਸਾਜੀ ਆ।
ਕਿ ਅੱਛ ਅੱਛਾ, ਦੀਵਾਨ ਲਾਉਂਦੇ ਆ।
ਹਾਂਜੀ।
ਤੁਸੀਂ ਵੀ ਨਾਲ ਹੀ ਹੁੰਦੇ ਹੋ? ਅੱਛਾ, ਵੀ ਦੀਵਾਨ ਲਾਉਂਦੇ ਹੋ ਤੇ ਅ, ਰਿਸ਼ਤਾ ਕਿਹਨੇ ਕਰਾਇਆ ਸੀਗਾ?
ਰਿਸ਼ਤਾ ਬਾਈ ਇੱਕ ਹੋਰ ਬਾਬੇ ਦੇ ਨਾਲ, ਉਹਦੇ ਚੇਲੇ ਸੀਗੇ, ਉਹ ਵੀ ਗਾਂਹ ਲਾਉਂਦੇ ਹੁੰਦੇ ਸਾਨੂੰ, ਗਾਂਹ ਦੀਵਾਨ 'ਤੇ ਹੀ ਮਿਲੇ ਸੀਗੇ।
ਹਾਂ। ਅੱਛਾ, ਪੁੱਛਾ ਵੀ ਕੱਢਦੇ ਹੋ ਤੁਸੀਂ?
ਹਾਂ, ਮੈਂ ਪੁੱਛਾਂ ਮੈਂ ਨਹੀਂ ਕੱਢਦਾ, ਪੁੱਛਾਂ ਤਾਂ ਬਾਬਾ ਕੱਢਦਾ ਗਾ।
ਅੱਛਾ।
ਹਾਂਜੀ।
ਤੁਸੀਂ ਬਾਈ
ਅਸੀਂ ਬਾਬੇ ਦੇ ਨਾਲ ਹੀ ਹੁੰਦੇ ਜੀ।
ਕੀ ਕੰਮ ਕਰਦੇ ਹੋ ਤੁਸੀਂ?
ਬਾਬੇ ਨਾਲ ਛੈਣੇ ਵੀ ਜਾਂਦੇ ਜੀ।
ਅੱਛਾ, ਛੈਣੇ ਵੀ ਆਉਂਦੇ ਹੋ।
ਹਾਂ ਜੀ।
ਅੱਛਾ, ਤੁਸੀਂ ਸ- ਇਹ ਤੁਹਾਡੀ ਸਾਰੀ ਇਕੱਠੀ ਟੀਮ ਹੈ?
ਹਾਂਜੀ ਹਾਂਜੀ।
ਤੁਹਾਨੂੰ ਪਤਾ ਸੀ ਇਹਦਾ ਜਦੋਂ ਰਿਸ਼ਤਾ ਹੋਇਆ ਹੈਗਾ?
ਨਹੀਂ।
ਨਹੀਂ ਪਤਾ ਸੀਗਾ?
ਨਹੀਂ।
ਇਹਨਾਂ ਨੂੰ ਕਰ- ਕਿਸੇ ਨੂੰ ਦੱਸਿਆ ਨਹੀਂ ਸੀਗਾ ਰਿਸ਼ਤਾ ਜਦੋਂ ਤੇਰਾ ਹੋਇਆ?
ਨਹੀਂ ਬਾਈ, ਕਿਸੇ ਨੂੰ ਕੁਛ ਨਹੀਂ ਪਤਾ ਸੀਗਾ।
ਪਰਿਵਾਰ ਦੇ ਵਿੱਚ ਕੌਣ ਕੌਣ ਆ?
ਪਰਿਵਾਰ ਦੇ ਵਿੱਚ ਮੈਂ ਇਕੱਲਾ ਹੀ ਹੈਗਾ ਜੀ।
ਅੱਛਾ।
ਹਾਂਜੀ। ਉਹਨਾਂ ਨੂੰ ਮੰਨ ਕੇ ਚਲੋ ਵੀ ਅੱਜ ਤੋਂ ਦਸ ਕੁ ਦਿਨ ਪਹਿਲਾਂ ਦੀ ਗੱਲ ਆ ਗਈ ਬਾਈ, ਵੀ ਮੰਨ ਲਓ ਮੈਨੂੰ ਉਹ ਬੰਦਾ ਕਹਿੰਦਾ ਵੀ ਤੈਨੂੰ ਰਿਸ਼ਤਾ ਕਰਾਉਣਾ, ਮੈਂ ਕਿਹਾ ਕਰਵਾ ਦਿਓ ਬਾਈ।
ਹੂੰ। ਹਾਂ। ਹਾਂ।
ਅਤੇ ਕਹਿੰਦਾ ਕੁੜੀ ਹੈਗੀ ਆ ਇਕੱਲੀ ਇਕੱਲੀ, ਸੋਹਣੀ ਸੁਨੱਖੀ ਹੈਗੀ ਹੈਗੀ, ਅਤੇ ਕਹਿੰਦਾ ਆਪਾਂ ਵੇਖਾ ਵਿਖਾਈ ਕਰ ਲੈਂਦੇ ਹੈਗੇ।
ਹਾਂ। ਹਾਂ।
ਮੈਂ ਮੱਥਾ ਟੇਕਣ ਗਿਆ ਸੀਗਾ ਬਾਬੇ ਦੇ, ਅਤੇ ਮੈਨੂੰ ਨਹੀਂ ਪਤਾ ਸੀਗਾ ਹੈ ਨਾ ਵੀ ਕੁੜੀ ਵੀ ਉੱਥੇ ਆਈ ਹੈਗੀ।
ਹਾਂ।
ਕੁੜੀ ਨੂੰ ਉਹਨਾਂ ਨੇ ਆਪਦੇ ਵੱਲੋਂ ਪਹਿਲਾਂ ਹੀ ਭੇਜਤਾ ਸੀਗਾ।
ਹਾਂ। ਅੱਛਾ।
ਕੁੜੀ ਵੀ ਉੱਥੇ ਸੀਗੀ, ਕੁੜੀ ਵਿਆਹੀ ਵੀ ਸੀਗੀ ਬਾਈ, ਦੋ ਜਵਾਕ ਵੀ ਸੀਗੇ, ਹੁਣ ਪਤਾ ਲੱਗਦਾ ਗਾ।
ਕੁੜੀ ਪਹਿਲਾਂ ਵਿਆਹੀ ਵੀ ਸੀ ਹੁਣ? ਅੱਛਾ।
ਮੇਰਾ ਤਾਂ ਵਿਚੋਲੇ ਨੇ ਜਮਾਂ ਘਰ ਤਬਾਹ ਕਰਤਾ ਬਾਈ।
ਨਹੀਂ, ਤੇਰੀ ਉਮਰ ਕਿੰਨੀ ਹੈ?
ਮੇਰੀ ਉਮਰ ਹੈਗੀ ਆ ਚਾਲੀ ਕੁ ਸਾਲ ਦੀ ਬਾਈ।
ਅੱਛਾ, ਕੁੜੀ ਦੀ ਉਮਰ ਕਿੰਨੀ ਸੀਗੀ?
ਕੁੜੀ ਦੀ ਉਮਰ ਸੀਗੀ ਬਾਈ ਉਹਦੀ ਸੀਗੀ ਮੰਨ ਕੇ ਚਲੋ ਪੈਂਤੀ ਛੱਤੀ ਸਾਲ ਦੀ ਸੀਗੀ ਉਹਦੀ ਵੀ।
ਅੱਛਾ।
ਹਾਂਜੀ।
ਤੇ ਜਦੋਂ ਤੁਹਾਡਾ ਰਿਸ਼ਤਾ ਹੁੰਦਾ ਗਾ, ਵਿਚੋਲੇ ਨਾਲ ਗੱਲਬਾਤ ਕਰਦੇ ਹੋ, ਤੂੰ ਅ, ਗਿਆ ਸੀਗਾ ਵ- ਅ, ਕੁੜੀ ਦੇ ਘਰੇ ਜਾਂ ਕਿਵੇਂ ਵੀ?
ਉਹ ਮੈਂ ਤੁਹਾਨੂੰ ਦੱਸਦਾ ਨਾ, ਅਸੀਂ ਮੱਥਾ ਟੇਕਣ ਗਿਆ ਸੀਗਾ ਮੈਂ, ਕੁੜੀ ਨੇ ਮੈਨੂੰ ਉੱਥੇ ਹੀ ਵਿਖਾਤਾ ਸੀਗਾ ਉਹਨਾਂ ਨੇ ਵੀ ਕਹਿੰਦੇ ਆ ਕੁੜੀ ਆ, ਮੈਨੂੰ ਦੱਸਿਆ ਨਹੀਂ ਗਿਆ ਸੀਗਾ ਵੀ ਕੁੜੀ ਵੀ ਉੱਥੇ ਆ ਰਹੀ ਹੈਗੀ।
ਹਾਂ। ਹਾਂ।
ਜਦੋਂ ਦੇਖਿਆ ਮੈਂ ਕਿਹਾ ਚਲੋ ਠੀਕ ਆ ਬਾਈ। ਦੂਜੀ ਵਾਰੀ ਮੈਨੂੰ ਵਿਚੋਲਾ ਕਹਿੰਦਾ ਚਲੋ ਆਪਾਂ ਘਰੇ ਜਾ ਕੇ ਘਰ ਬਾਰ ਵਿਖਾ ਦਿੰਨੇ ਹੈਗੇ ਵੀ ਤੇਰਾ।
ਹਾਂ।
ਉਹਦਾ ਬਾਪੂ ਆਇਆ ਨਾਲ ਹੀ, ਕੁੜੀ ਵੀ ਨਾਲ ਹੀ ਆ ਗਈ।
ਹੂੰ।
ਹੋਰ ਦੱਸੋ, ਨਾਲ ਹੀ ਕੁੜੀ ਆਈ, ਕਹਿੰਦੀ ਮੈਂ ਵੀ ਘਰ ਬਾਰ ਦੇਖਣਾ, ਮੈਂ ਪਹਿਲੀ ਵਾਰੀ ਵੇਖਿਆ ਨਾ, ਮੈਂ ਕੁੜੀ ਵੀ ਨਾਲ ਹੀ ਕਿਵੇਂ ਆ ਗਈ ਹਨਾ।
ਅੱਛਾ। ਹਾਂ।
ਤੇ ਜਦੋਂ ਪਤਾ ਲੱਗਾ ਬਈ ਚੁੱਪ ਚਪੀਤੇ ਹਨੇਰੇ ਹੋਏ ਆਏ ਸੀਗੇ ਉਹ ਤਾਂ, ਤੇ ਸ਼ਗਨ ਪਾਤਾ ਘਰੇ ਹੀ, ਕਹਿੰਦੇ ਫਿੱਟ ਆ ਜੀ, ਤੇ ਉੱਥੇ ਹੀ ਉਹ ਤਾਂ ਉਹਨਾਂ ਨੇ ਬਹਾਤੀ।
ਹਾਂ। ਅੱਛਾ, ਕੁੜੀ ਨਾਲ ਦੀ ਨਾਲ ਰਹਿ ਪਈ।
ਹਾਂ, ਨਾਲ ਦੀ ਨਾਲ ਹੀ ਰਹਿ ਪਈ, ਕਹਿੰਦੇ ਜੀ ਮੈਨੂੰ ਪਸੰਦ ਆ ਸਾਰਾ ਕੁਛ। ਤੇ ਉਸ ਤੋਂ ਬਾਅਦ ਹੁਣ ਦੋ ਤਿੰਨ ਦਿਨ ਹੋ ਗਏ ਆ ਬਈ, ਪਹਿਲਾਂ ਤਾਂ ਉਹਦਾ ਕਲੇਸ਼ ਰਹਿੰਦਾ ਸੀਗਾ, ਤੇ ਹੁਣ ਕੱਲ੍ਹ ਰਾਤ ਦੀ ਉਹ ਮੇਰਾ ਚਾਲੀ ਹਜ਼ਾਰ ਰੁਪਈਆ ਲੈ ਕੇ ਭੱਜ ਗਈ ਬਈ।
ਅੱਛਾ, ਤੂੰ ਘਰੇ ਹੈ ਨਹੀਂ ਸੀਗਾ?
ਨਹੀਂ, ਮੈਂ ਘਰੇ ਹੈ ਨਹੀਂ ਸੀਗਾ ਬਈ, ਮੈਂ ਤਾਂ ਅਸੀਂ ਤਾਂ ਬਾਬੇ ਦੇ ਨਾਲ ਦੀਵਾਨ 'ਤੇ ਗਏ ਸੀਗੇ ਬਈ।
ਤੂੰ ਕਿੱਥੇ? ਅੱਛਾ, ਤੁਸੀਂ ਨਾਲ ਹੀ ਸੀਗੇ ਜਦੋਂ ਦੀਵਾਨ ਨਾਲ?
ਹਾਂ ਜੀ, ਨਾਲ ਹੀ ਸੀ ਤੇ ਇਹਨੇ ਦੱਸਿਆ ਨਹੀਂ ਸੀ।
ਅੱਛਾ, ਤੁਹਾਨੂੰ ਇਹਨੇ ਦੱਸਿਆ ਨਹੀਂ ਸੀ ਵਿਆਹ ਹੋਇਆ?
ਹਾਂ ਜੀ।
ਇਹਨਾਂ ਨੂੰ ਕਿਸੇ ਨੇ ਦੱਸਿਆ ਸੀਗਾ?
ਬਈ ਉਹ ਤਾਂ ਦੱਸੀ ਤਾਂ ਉਹਨਾਂ ਨੇ ਸਾਰਾ ਚੱਕਰ ਆਈ ਚੁੱਪ ਚਪੀਤੇ ਦਿੱਤਾ ਮੈਨੂੰ, ਕਹਿੰਦੇ ਕਿਸੇ ਨੂੰ ਦੱਸਣ ਦੀ ਲੋੜ ਨਹੀਂ, ਲੋਕ ਭਾਨੀਆਂ ਮਾਰਨਗੇ।
ਤੁਹਾਨੂੰ ਦੱਸਿਆ ਸੀਗਾ?
ਨਹੀਂ ਜੀ, ਸਾਨੂੰ ਨਹੀਂ ਦੱਸਿਆ ਜੀ।
ਬਾਬੇ ਨੂੰ ਪਤਾ ਸੀਗਾ ਜਿਹਦੇ ਕੋਲ ਬਾਬੇ ਕੋਲ ਦੀਵਾਨ ਲਾਉਂਦੇ ਤੁਸੀਂ?
ਬਾਬੇ ਨੂੰ ਤਾਂ ਪਤਾ ਸੀ ਜੀ।
ਆ, ਬਾਬੇ ਨੂੰ ਪਤਾ ਸੀਗਾ?
ਬਾਬੇ ਨੂੰ ਪਤਾ ਸੀਗਾ ਜੀ, ਹੁਣ ਬਾਬਾ ਵੀ ਨਹੀਂ ਗੱਲ ਸੁਣ ਰਿਹਾ ਹੈਗਾ ਜੀ।
ਅੱਛਾ। ਤੇ ਬਾਬਾ ਕਾਹਦੇ ਵਾਸਤੇ ਗੱਲ ਸੁਣੂ ਜਦੋਂ ਬਾਬੇ ਨੂੰ ਤੁਸੀਂ ਦੱਸਿਆ, ਨਾਲ ਵਾਲੇ ਤੁਹਾਡੇ ਤੁਹਾਡੇ ਸਾਥੀ ਆ, ਕਿੰਨੇ ਟਾਈਮ ਤੋਂ ਇਕੱਠੇ ਕੰਮ ਕਰ ਰਹੇ ਹੋ ਤੁਸੀਂ?
ਹੈਂ ਜੀ, ਦੋ ਸਾਲ ਹੋ ਗਏ।
ਕ- ਦੋ ਸਾਲ ਹੋ ਗਏ? ਦੋ ਸਾਲ ਹੋ ਗਏ ਇਕੱਠੇ ਕੰਮ ਕਰਦੇ ਹੋ, ਆਪਦੇ ਜਿਹੜੇ ਤੇਰੇ ਲਿਹਾਜੀ ਉਹਨਾਂ ਨੂੰ ਦੱਸਿਆ ਨਹੀਂ?
ਨਹੀਂ ਜੀ, ਉਹਨਾਂ ਨੂੰ ਉਹ ਫਿਰ ਆਇਆ ਜੀ, ਮੌਕਾ ਹੀ ਇਹੋ ਜਿਹਾ ਬਣ ਗਿਆ, ਦੱਸਣ ਦਾ ਟਾਈਮ ਹੀ ਨਹੀਂ ਮਿਲਿਆ।
ਹੂੰ।
ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਆਪਣੇ ਸਾਰਾ ਕੋਈ ਗੱਲ ਫਿੱਟ ਆ, ਕਹਿੰਦੇ ਕਿਉਂ ਖਰਚਾ ਕਰੋਗੇ ਵਿਆਹ 'ਤੇ, ਤੇ ਕਹਿੰਦੇ ਬਸ ਇੱਥੇ ਹੀ ਪੱਕ ਠੱਕ ਹੋ ਗਈ ਆਪਣੀ ਤੇ ਬਸ ਠੀਕ ਆ, ਇੱਥੇ ਹੀ ਰਹਿ ਪੈਂਦੀ ਆ ਕੁੜੀ, ਕਹਿੰਦਾ ਅਸੀਂ ਛੱਡ ਜਾਂਦੇ ਹਾਂ।
ਹਾਂ। ਹੂੰ। ਅੱਛਾ।
ਤੇ ਮੈਂ ਵੀ ਜੀ ਭੋਲਾ ਸੀਗਾ ਨਾ, ਮੇਰਾ ਰਿਸ਼ਤਾ ਹੁੰਦਾ ਨਹੀਂ ਸੀਗਾ, ਤੇ ਮੈਂ ਰੱਖ ਲਈ ਜੀ ਫਿਰ।
ਅੱਛਾ। ਹਾਂ।
ਤੇ ਹੁਣ ਕੱਲ੍ਹ ਰਾਤ ਦੀ ਉਹ ਚਾਲੀ ਹਜ਼ਾਰ ਰੁਪਈਆ ਲੈ ਕੇ ਭੱਜ ਗਈ ਜੀ, ਤੇ ਦਸ ਹਜ਼ਾਰ ਰੁਪਈਆ ਮੈਂ ਵਿਚੋਲੇ ਨੂੰ ਦਿੱਤਾ ਜੀ।
ਅੱਛਾ। ਹਾਂ। ਕੋਈ ਨਸ਼ਾ ਨੁਸ਼ਾ ਵੀ ਕਰਦੇ ਹੋ ਤੁਸੀਂ?
ਨਸ਼ਾ ਕਰਦਾ ਜੀ ਮੈਂ, ਬੀੜੀਆਂ ਬੂੜੀਆਂ ਪੀਂਦਾ ਗਾ ਜੀ।
ਅੱਛਾ।
ਹਾਂਜੀ।
ਇਹ ਹੋਰ ਵੀ ਕੋਈ ਨਸ਼ਾ ਨੁਸ਼ਾ ਕਰਦਾ?
ਕੱਲੀਆਂ ਬੀੜੀਆਂ ਪੀਂਦਾ ਜੀ।
ਕੱਲੀਆਂ ਬੀੜੀਆਂ ਪੀਂਦਾ? ਅੱਛਾ, ਕੱਲੀਆਂ ਬੀੜੀਆਂ ਪੀਂਦਾ ਗਾ।
ਹਾਂ, ਫਿਰ ਮਗਰ ਮਾੜੀ ਮੋਟੀ ਕਈ ਵਾਰੀ ਕੋਈ ਗੋਲੀ ਗਾਟਾ ਖਾ ਲਈਦਾ ਜੀ।
ਅੱਛਾ, ਗੋਲੀ ਗੱਟਾ ਖਾ ਲੈਂਦਾ ਗਾ।
ਹਾਂਜੀ।
ਉਹ ਕੁੜੀ ਜਿਹੜੀ ਹੈਗੀ ਆ, ਪਤਾ ਲੱਗਿਆ ਤੈਨੂੰ ਤੂੰ ਵਿਆਹੀ ਵੀ ਸੀਗੀ ਹੈ ਨਾ, ਤਾਂ ਉਸ ਤੋਂ ਬਾਅਦ ਅ, ਗਾਂਹ ਪਤਾ ਕੀਤਾ ਤੂੰ, ਵਿਚੋਲੇ ਨਾਲ ਗੱਲ ਕੀਤੀ?
ਵਿਚੋਲਾ ਹੁਣ ਗੱਲ ਹੀ ਨਹੀਂ ਸੁਣਦਾ ਜੀ, ਮੈਨੂੰ ਤਾਂ ਆਸੇ ਪਾਸੋਂ ਪਤਾ ਲੱਗ ਰਿਹਾ ਹੈਗਾ ਜੀ।
ਵਿਚੋਲੇ ਨਾਲ ਗੱਲ ਕੀਤੀ ਕਿੰਨੇ?
ਵਿਚੋਲਾ ਤਾਂ ਹੁਣ ਗੱਲ ਹੀ ਨਹੀਂ ਸੁਣਦਾ ਗਾ ਜੀ। ਉਹ ਕਹਿੰਦਾ ਕਿ ਮੈਂ ਤਾਂ ਕਹਿੰਦਾ ਕੇਰਾਂ ਮੇਰਾ ਤਾਂ ਕਹਿੰਦਾ ਜੀ ਤੇਰਾ ਘਰ ਵਸਾਉਣ ਤਾਂ ਹੀ ਮਤਲਬ ਸੀਗਾ, ਹੁਣ ਮੈਨੂੰ ਕੀ ਪਤਾ ਕੀ ਆ ਗੱਲ ਕੀ ਨਹੀਂ।
ਅੱਛਾ।
ਹੁਣ ਮੈਨੂੰ ਤਾਂ ਸਾਰੀ ਕਹਾਣੀ ਵਿਚੋਲੇ ਦੇ ਪੈਰੋਂ ਹੀ ਹੋਈ ਲੱਗਦੀ ਆ ਮੇਰਾ।
ਨਹੀਂ, ਵਿਚੋਲੇ ਨੇ ਰਿਸ਼ਤਾ ਕਿਵੇਂ ਕਰਾਇਆ ਸੀਗਾ?
ਉਹ ਕਹਿੰਦਾ ਜੀ ਸਾਡੇ ਗਾਂਹ ਦੀਆਂ ਰਿਸ਼ਤੇਦਾਰੀ 'ਚ ਹੈਗੀ ਹੈਗੀ ਜੀ, ਵੀ ਮੰਨ ਲਓ ਕਹਿੰਦੇ ਸਾਡੇ ਤੋਂ ਇਲਾਜ ਕਰਵਾਇਆ ਸੀ ਇਹਨਾਂ ਨੇ ਬਾਬੇ ਤੋਂ ਘਰ ਦਾ, ਵੀ ਉਹ ਕੁੜੀ ਕਹਿੰਦੇ, ਤੇ ਕਹਿੰਦਾ ਤਾਂ ਕਰਕੇ ਸਾਡੀ ਆਉਣੀ ਜਾਣੀ ਹੈਗੀ ਹੈਗੀ, ਤੇ ਵੀ ਪਰਿਵਾਰ ਵਧੀਆ ਕਹਿੰਦਾ ਕਿ।
ਅੱਛਾ। ਹਾਂ। ਅੱਛਾ। ਵਿਚੋਲੇ ਨੇ ਅੱਛਾ, ਵਿਚੋਲੇ ਨੇ ਕਿੰਨੇ ਪੈਸੇ ਲਏ ਸੀ?
ਤੇ ਦਸ ਹਜ਼ਾਰ ਰੁਪਇਆ ਲਿਆ ਵਿਚੋਲੇ ਨੇ।
ਦਸ ਹਜ਼ਾਰ ਲਿਆ ਸੀਗਾ।
ਹਾਂਜੀ।
ਅਤੇ ਹੁਣ ਮੰਨ ਲਓ ਵੀ ਨਾ ਤਾਂ ਵਿਚੋਲਾ ਗੱਲ ਸੁਣਦਾ ਜੀ, ਨਾ ਮੈਨੂੰ ਕੁੜੀ ਵਾਲੇ ਕੋਈ ਪਰਿਵਾਰ ਦਾ ਕੋਈ ਗੱਲ ਸੁਣਦਾ ਜੀ।
ਹਾਂ।
ਸਾਰੇ ਮੰਨ ਲਓ ਹੁਣ ਵੀ ਪੈਰਾਂ 'ਤੇ ਪਾਣੀ ਨਹੀਂ ਪੈਣ ਦੇ ਰਹੇ ਜੀ। ਦੋ ਜਵਾਕ ਆ ਜੀ ਉਹਦੇ ਪਹਿਲਾਂ ਵਾਲੇ, ਦੋ ਥਾਂ ਪਹਿਲਾਂ ਵਿਆਹੀ ਵੀ ਹੈਗੀ ਜੀ।
ਅੱਛਾ, ਪਹਿਲਾਂ ਪਤਾ ਨਹੀਂ ਸੀ, ਹੁਣ ਅੱਜ ਤੈਨੂੰ ਪਤਾ ਲੱਗ ਗਿਆ ਦੋ ਜਵਾਕ ਵੀ ਹੈਗੇ ਉਹਦੇ।
ਜਦੋਂ ਮੇਰੇ ਨਾਲ ਆਹ ਕਾਰਾ ਵਾਪਰ ਗਿਆ ਜੀ, ਹੁਣ ਮੈਂ ਤਾਂ ਕੀ ਕਰਦਾ ਜੀ। ਮੈਂ ਕਿਹਾ ਚਲੋ ਕੋਈ ਨਹੀਂ, ਘਰ ਵਸਦਾ ਗਾ। ਹੁਣ ਉਹ ਤਾਂ ਮੇਰੇ ਵੀ ਨਹੀਂ ਰਹੀ ਜੀ, ਸਾਰਾ ਪੈਸਾ ਮੇਰਾ ਤਾਂ ਜੀ, ਗਹਿਣੇ ਵੀ ਮੇਰੀਆਂ ਦੋ ਛਾਪਾਂ ਵੀ ਸੀਗੀਆਂ ਜੀ, ਉਹ ਵੀ ਲੈ ਗਈ ਚੱਕ ਕੇ।
ਹਾਂ, ਇੰਨਾ ਕੁਛ ਇਹਦੇ ਕੋਲ ਹੈਗਾ ਸੀਗਾ?
ਨਹੀਂ।
ਹੈ ਨਹੀਂ ਸੀਗਾ। ਤੂੰ ਹੁਣ ਕਿਉਂ ਇਲਜ਼ਾਮ ਲਾਈ ਜਾਂਦਾ ਤੂੰ? ਉਹ ਕਹਿੰਦੇ ਇਹ ਤਾਂ ਤੇਰਾ ਦੱਸੀ ਜਾਂਦਾ ਲਿਆਜੀ ਵੀ ਹੈ ਨਹੀਂ ਇਹਦੇ ਕੋਲ ਇੰਨਾ ਕੁਛ।
ਉਹ ਜੀ ਇਹਨਾਂ ਨੂੰ ਤਾਂ ਹੁਣ ਕੀ ਪਤਾ ਜੀ, ਇਹ ਮੈਂ ਆਪਦਾ ਮੈਂ ਕਮਾਈ ਕੀਤੀ ਸੀਗੀ ਜੀ, ਮੈਂ ਦਿਹਾੜੀ ਦੂੜੀ ਜਾਂਦਾ ਰਿਹਾ ਗਾ ਜੀ। ਮੈਂ ਪੈਸੇ ਪੂਸੇ ਜੋੜ ਕੇ ਅਤੇ ਮੈਂ ਬਣਾਈਆਂ ਸੀਗੀਆਂ ਜੀ।
ਹਾਂ ਹਾਂ। ਹੁਣ ਥਾਣੇ ਗਿਆ?
ਥਾਣੇ ਗਿਆ ਸੀਗਾ ਜੀ, ਉਹਨਾਂ ਨੇ ਗੱਲ ਨਹੀਂ ਸੁਣੀ ਮੇਰੀ ਥਾਣੇ ਵਾਲਿਆਂ ਨੇ।
ਅੱਛਾ।
ਉਹ ਵੀ ਕਹਿੰਦੇ ਜੀ ਸਾਨੂੰ ਇਸ ਚੀਜ਼ ਨਾਲ ਕਹਿੰਦੇ ਕੋਈ ਨਹੀਂ, ਕਹਿੰਦੇ ਕਿ ਜਦੋਂ ਦਰਖਾਸਤ ਲਿਖਾ ਜਾ ਆਪਦੀ, ਕਹਿੰਦਾ ਜਿੱਦੇ ਕਿਤੇ ਕੋਈ ਪਤਾ ਲੱਗਿਆ ਕਹਿੰਦੇ ਤੈਨੂੰ ਅਸੀਂ ਫੋਨ ਕਰ ਦਾਂਗੇ।
ਹਾਂ। ਆਨੰਦ ਕਾਰਜਾਂ ਦੀਆਂ ਫੋਟੋਆਂ ਹੈਗੀਆਂ?
ਨਾ ਜੀ, ਕੁਛ ਨਹੀਂ ਹੈਗਾ ਜੀ,
ਅੱਛਾ, ਕੁੜੀ ਸਿੱਧੀ ਭਾ ਕੇ ਆਨੰਦ ਕਾਰਜ ਕੋਈ ਨਹੀਂ ਕਰਾਇਆ?
ਕੁਛ ਨਹੀਂ ਜੀ। ਉਹੀ ਇਕੱਲੇ ਬਸ ਜੀ ਝੋਲੀ 'ਚ ਦੋ ਲੱਡੂ ਧਰ ਕੇ ਜੀ ਅਤੇ ਸ਼ਗਨ ਪਾ ਤਾ ਜੀ, ਕਹਿੰਦੇ ਬਸ ਕੁੜੀ ਰਹਿ ਪਈ ਜੀ।
ਅੱਛਾ।
ਉਹ ਫਿਰ ਮੈਂ ਵੀ ਭੋਲਾ ਸੀਗਾ ਜੀ, ਮੈਂ ਰੱਖ ਲਿਆ ਜੀ। ਮੈਂ ਚਲੋ ਠੀਕ ਹੈ ਜੀ, ਸਹੀ ਹੈ। ਜਦੋਂ ਮੈਂ ਕਿਹਾ ਜੀ ਦੋ ਬੰਦੇ ਹੈਗੇ ਆ ਸੰਨ 'ਚ, ਹੁਣ ਜਿਹੜੇ ਸੰਨ 'ਚ ਬੰਦੇ ਸੀ ਉਹੀ ਨਹੀਂ ਗੱਲ ਸੁਣਦੇ ਜੀ।
ਹਾਂ। ਆਂਢੀ ਗੁਆਂਢੀਆਂ ਨੂੰ ਪਤਾ?
ਨਹੀਂ, ਕਿਸੇ ਨੂੰ ਨਹੀਂ ਪਤਾ ਜੀ।
ਅੱਛਾ, ਕਿਸੇ ਨੂੰ ਨਹੀਂ ਪਤਾ।
ਨਹੀਂ ਜੀ, ਮੰਨ ਲਓ ਪਰਸੋਂ ਰਾਤ ਤਾਂ ਰਹੀ ਹੈ ਜੀ, ਕੱਲ੍ਹ ਭੱਜ ਗਈ ਜੀ।
ਅੱਛਾ, ਤੂੰ ਕਿੱਥੇ ਗਿਆ ਹੋਇਆ ਸੀਗਾ?
ਮੈਂ ਤਾਂ ਬਾਬੇ ਨਾਲ ਦੀਵਾਨ 'ਤੇ ਗਿਆ ਸੀਗਾ ਜੀ।
ਅੱਛਾ, ਕੱਲ੍ਹ ਭੱਜ ਗਈ।
ਹਾਂਜੀ, ਆਉਂਦੇ ਸਾਰ ਮੈਨੂੰ ਤਾਂ ਕੁਛ ਪਤਾ ਹੀ ਨਹੀਂ ਲੱਗਿਆ ਜੀ, ਘਰੇ ਕੋਈ ਵੀ ਨਹੀਂ ਸੀਗਾ ਜੀ।
ਤੇ ਫਿਰ? ਹਾਂ।
ਘਰ ਦੇ ਬਾਰ ਬੂਰ ਖੁੱਲ੍ਹੇ ਪਏ ਸੀਗੇ ਜੀ।
ਹੂੰ।
ਮੈਂ ਦੇਖਿਆ ਜਦੋਂ ਮਾੜਾ ਮੋਟਾ ਜੀ ਮੈਨੂੰ ਲੱਗਿਆ ਆਸੇ ਪਾਸੇ ਤਾਂ ਕਿਸੇ ਨੂੰ ਪਤਾ ਹੀ ਨਹੀਂ ਸੀਗਾ। ਮੈਂ ਪੁੱਛਿਆ, ਮੈਂ ਕਿਹਾ ਵੀ ਸ਼ੀਲਾ ਕਿੱਥੇ ਹੈਗੀ, ਅਤੇ ਉਹਦਾ ਨਾਂ ਸ਼ੀਲਾ ਸੀਗਾ ਜੀ।
ਹੂੰ। ਹਾਂ। ਅੱਛਾ।
ਅਤੇ ਕਹਿੰਦੇ ਕੌਣ ਸ਼ੀਲਾ? ਸਾਡੇ ਗੁਆਂਢੀਆਂ ਨੂੰ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਸੀਗਾ।
ਹਾਂ। ਕੁੜੀ ਦੀ ਫੋਟੋ ਹੈਗੀ ਹੈ?
ਕੁੜੀ ਦੀ ਫੋਟੋ ਹੈਗੀ ਹੈ ਜੀ, ਉਹ ਵੀ ਮੇਰੇ ਫੋਨ 'ਚ ਨਹੀਂ ਹੈਗੀ, ਉਹਨਾਂ ਨੇ ਆਪਦੇ ਫੋਨ 'ਚ ਖਿੱਚੀ ਸੀਗੀ ਜਦੋਂ ਮੰਨ ਲਓ ਸ਼ਗਨ ਪਾਇਆ ਸੀਗਾ।
ਅੱਛਾ। ਅੱਛਾ, ਹੁਣ ਕੁੜੀ ਦਾ ਕੋਈ ਸਬੂਤ ਹੈਗੀ, ਕੋਈ ਸ਼ਕਲ ਹੈਗੀ ਤੇਰੇ ਕੋਲ?
ਸ਼ਕਲ ਮੇਰੇ ਕੋਲੇ ਤਾਂ ਕੁਛ ਹੈ ਹੀ ਨਹੀਂ ਗਾ ਜੀ ਹੁਣ।
ਅੱਛਾ।
ਮੰਨ ਲਓ ਫੋਟੋ ਸੀਗੀਆਂ ਜੀ, ਉਹ ਵੀ ਉਹਨਾਂ ਦੇ ਫੋਨ ਦੇ ਵਿੱਚ ਹੈ ਜੀ।
ਅੱਛਾ, ਤੇਰੇ ਕੋਲ ਫੋਨ ਹੈ ਨਹੀਂ ਫੋਟੋ ਵਾਲਾ?
ਨਹੀਂ, ਫੋਨ ਤਾਂ ਹੈਗਾ ਜੀ, ਮੈਂ ਕਿਹਾ ਚਲੋ ਕੋਈ ਨਹੀਂ ਕਰਾ ਲਾਂਗੇ ਸੈਂਡ ਜੀ।
ਅੱਛਾ।
ਉਹ ਮੈਂ ਕਰਾਈਆਂ ਨਹੀਂ ਜੀ, ਮੈਂ ਕਿਹਾ ਚਲੋ ਹੈਗੇ ਆ।
ਹੁਣ ਵਿਚੋਲੇ ਨਾਲ ਗੱਲਬਾਤ ਕੀਤੀ, ਫੋਟੋ ਮੰਗੀ ਵਿਚੋਲੇ ਤੋਂ?
ਵਿਚੋਲੇ ਤੋਂ ਮੰਗੀ ਹੈ ਜੀ, ਉਹ ਕਹਿੰਦਾ ਡਿਲੀਟ ਹੋ ਗਈ ਜੀ ਕਹਿੰਦਾ।
ਅੱਛਾ, ਉਹ ਕਹਿੰਦਾ
ਹਾਂਜੀ,
ਫੇਰ
ਹੁਣ ਮੈਨੂੰ ਤਾਂ ਜੀ ਰਾਹ ਪਾਇਆ ਜਾਵੇ ਜੀ। ਮੈਂ ਤਾਂ ਆਪ ਬਹੁਤ
ਵਿਚੋਲੇ ਕੋਲ ਫੋਟੋਆਂ ਨਹੀਂ ਮੰਗੀਆਂ?
ਮੰਗੀਆਂ ਸੀਗੀਆਂ ਜੀ, ਵਿਚੋਲਾ ਕਹਿੰਦਾ ਡਿਲੀਟ ਹੋਊਗਾ ਜੀ। ਮੈਨੂੰ ਤਾਂ ਵਿਚੋਲਾ ਵੀ ਰਲਿਆ ਲੱਗਦਾ ਜੀ, ਸਾਰਿਆਂ ਦੀ ਨਾ ਮਿਲੀ ਭੁਗਤ ਆ ਗਈ ਜੀ।
ਹਾਂ।
ਕਹਿੰਦਾ ਮੇਰੇ ਕੋਲ ਡਿਲੀਟ ਹੋ ਗਈਆਂ ਫੋਟੋਆਂ, ਕਹਿੰਦਾ ਕਿ ਯਾਰ ਮੈਨੂੰ ਪਤਾ ਹੀ ਨਹੀਂ ਸੀਗਾ ਕਹਿੰਦਾ ਇਹ।
ਹੂੰ।
ਹੁਣ ਮੈਂ ਦੱਸੋ ਕਿੱਧਰ ਨੂੰ ਜਾਵਾਂ ਜੀ, ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ ਕਿਸੇ ਪਾਸੇ ਵੀ ਜੀ।
ਅੱਛਾ।
ਜੇ ਮੈਨੂੰ ਕੁਛ ਹੋ ਕਰ ਗਿਆ, ਮੈਂ ਤਾਂ ਵਿਚੋਲੇ ਦਾ ਅਤੇ ਉਹ ਕੁੜੀ ਦਾ ਨਾਂ ਲੈ ਕੇ ਮਰੂੰਗਾ ਜੀ। ਮੇਰਾ ਤਾਂ ਘਰ ਤਬਾਹ ਕਰਤਾ ਜੀ ਇਹਨਾਂ ਨੇ ਜਮਾਂ। ਮੈਂ ਹੁਣ ਕਰਾਂ ਤੇ ਕਰਾਂ ਕੀ?
ਅੱਛਾ, ਇਹਦਾ ਪਹਿਲਾਂ ਵਿਆਹ ਹੋਇਆ ਹੋਇਆ ਸੀ ਕਿ ਨਹੀਂ ਹੋਇਆ ਹੋਇਆ ਸੀ?
ਵਿਆਹ ਹੋਇਆ ਵਾ ਸੀ।
ਤੇਰਾ ਵਿਆਹ ਹੋਇਆ ਹੋਇਆ ਸੀਗਾ?
ਨਹੀਂ ਜੀ, ਐਵੇਂ ਮਾਰੀ ਜਾਂਦਾ ਇਹ ਤਾਂ ਜੀ। ਮੇਰਾ
ਹੋਇਆ ਵਾ ਸੀ।
ਹੈਂ?
ਕਦੋਂ ਹੋਇਆ ਜੀ ਵਿਆਹ?
ਹੋਇਆ ਵਾ ਸੀ।
ਇਹ ਤਾਂ ਕਹਿੰਦਾ ਹੋਇਆ ਹੋਇਆ ਸੀ, ਵਿਆਹ ਹੋਇਆ ਸੀ ਇਹਦਾ ਪਹਿਲਾਂ?
ਵਿਆਹ ਤਾਂ ਪਹਿਲਾਂ ਹੋਇਆ ਵਾ ਸੀ ਇਹਦਾ, ਇਹਨੇ ਦੱਸਿਆ ਨਹੀਂ ਜੀ।
ਹਾਂ। ਅੱਛਾ।
ਉਹ ਤਾਂ ਬਾਹਲੇ ਪਹਿਲਾਂ ਦੀ ਗੱਲ ਆ ਜੀ, ਉਹ ਕਿਹੜਾ ਅੱਜ
ਹਾਂ ਜੀ।
ਅੱਛਾ, ਬਾਹਲੀ ਪਹਿਲਾਂ ਦੀ ਗੱਲ ਹੈ।
ਕੱਲ੍ਹ ਦੇ ਗੱਲ ਆ। ਹਾਂਜੀ ਹਾਂਜੀ।
ਨਹੀਂ ਤੇ ਤੈਨੂੰ ਜਦੋਂ ਪਤਾ ਵੀ ਉਹ ਕੁੜੀ ਪਹਿਲਾਂ ਉਹਦੇ ਦੋ ਵਾਰੀ ਵਿਆਹ ਹੋਇਆ, ਤੇਰਾ ਕਿੰਨੇ, ਇਹਦਾ ਵਿਆਹ ਕਿੰਨੇ ਵਾਰੀ ਪਹਿਲਾਂ ਹੋਇਆ ਹੈਗਾ?
ਇੱਕ ਵਾਰੀ ਹੋਇਆ ਜੀ।
ਹੈਂ?
ਇੱਕ ਵਾਰੀ ਵਿਆਹ ਹੋਇਆ ਜੀ ਇਹਦਾ।
ਅੱਛਾ।
ਹੁਣ ਇਹਨੇ ਕਰਾਇਆ ਸੀ, ਉਹ ਦੋ ਜਵਾਕ ਸੀ ਜੀ ਉਹਦੇ ਕੋਲੇ।
ਹਾਂ।
ਤੇ ਇਹਦਾ ਧੋਖਾ ਹੋ ਗਿਆ ਜੀ।
ਧੋਖਾ ਹੋ ਗਿਆ?
ਹਾਂ ਜੀ।
ਮੇਰਾ ਤਾਂ ਜੀ ਪਹਿਲਾਂ ਹੋਇਆ ਸੀਗਾ, ਚਲੋ ਹੁਣ ਮੈਂ ਆਪਦਾ ਘਰ ਤਾਂ ਵਸਾਉਣਾ ਹੀ ਸੀਗਾ ਜੀ। ਹੁਣ ਮੈਂ ਕਰਾਂ ਕੀ ਕਰਦਾ ਜੀ, ਇਹ 'ਚ ਮੇਰਾ ਤਾਂ ਕੋਈ ਕਸੂਰ ਨਹੀਂ ਹੈਗਾ ਜੀ। ਹੁਣ ਮੈਂ ਤਾਂ ਇਹੀ ਸੋਚਿਆ ਸੀਗਾ, ਮੈਨੂੰ ਤਾਂ ਵੈਸੇ ਪਤਾ ਵੀ ਨਹੀਂ ਸੀਗਾ ਜੀ ਉਹਦਾ ਪਹਿਲਾਂ ਦੋ ਥਾਂ ਵਿਆਹੀ ਹੋਈ ਆ।
ਹਾਂ। ਅੱਛਾ।
ਜੇ ਮੈਨੂੰ ਪਤਾ ਹੁੰਦਾ ਤਾਂ ਮੈਂ ਇਹੋ ਜਿਹਾ ਕੋਈ ਕੰਮ ਕਰਦਾ ਹੀ ਨਾ ਜੀ, ਵੀ ਜਿਹੜਾ ਮੇਰੇ ਨਾਲ ਅੱਜ ਐਡਾ ਵੱਡਾ ਧੋਖਾ ਹੋ ਗਿਆ ਜੀ। ਚਲਾਕੀ ਕਰਕੇ ਦੋਨੇ ਜਾਣੇ ਰਲੇ ਵੇ ਸੀਗੇ ਜੀ।
ਹਾਂ।
ਮੇਰਾ ਤਾਂ ਪੰਜਾਹ ਹਜ਼ਾਰ ਰੁਪਈਆ ਹੋ ਗਿਆ ਜੀ। ਘੱਟੋ ਘੱਟ ਦਸ ਹਜ਼ਾਰ ਵਿਚੋਲੇ ਦਾ ਵੀ ਹੋ ਗਿਆ ਜੀ, ਵਿੱਚ ਹੀ ਹੋ ਗਿਆ ਉਹ, ਚਾਲੀ ਉਹ ਲੈ ਗਈ, ਦਸ ਹਜ਼ਾਰ ਵਿਚੋਲੇ ਦਾ, ਪੰਜਾਹ ਹਜ਼ਾਰ ਰੁਪਈਆ ਹੋ ਗਿਆ ਜੀ।
ਹਾਂ, ਪਹਿਲਾਂ ਤੂੰ ਚਾਲੀ ਹਜ਼ਾਰ ਕਹਿੰਦਾ ਸੀਗਾ। ਅੱਛਾ। ਇੰਨੇ ਇੰਨੇ ਰੁਪਈਏ ਹੈਗੇ ਸੀ ਇਹਦੇ ਕੋਲੇ?
ਰੁਪਈਏ ਤਾਂ ਇਹ ਕੋਲੇ ਹੈਗੇ ਸੀ ਜੀ।
ਹਾਂ।
ਬਾਬਿਆਂ ਨਾਲ ਜਾਂਦਾ ਜੀ, ਦੀਵਾਨ ਲਾਉਂਦਾ ਸੀ ਜੀ।
ਅੱਛਾ।
ਰੁਪਈਏ ਤਾਂ ਇਹਦੇ ਕੋਲੇ ਹੈਗੇ ਸੀ ਜੀ।
ਅੱਛਾ, ਰੁਪਈਏ ਹੈਗੇ ਸੀ।
ਹਾਂ ਜੀ।
ਇਹ ਦੀਵਾਨ ਤੋਂ ਚੰਗ।
ਸਾਨੂੰ ਵੀ ਇਹਨੇ ਬਾਅਦ ਚ ਦੱਸਿਆ ਜੀ, ਮੇਰਾ ਦੂ- ਵਿਆਹ ਹੋ ਗਿਆ ਦੂਜਾ।
ਅੱਛਾ।
ਸਾਨੂੰ ਵੀ ਬਾਅਦ 'ਚ ਦੱਸਿਆ ਜੀ ਇਹਨੇ।
ਕੁੜੀ ਕੁੜੀ ਕਿੱਥੋਂ ਦੀ ਸੀ, ਪਤਾ ਦੱਸਿਆ ਤੁਹਾਨੂੰ ਇਹਨਾਂ ਨੇ?
ਮੈਂ ਤਾਂ ਲੋਕਾਂ
ਕੁੜੀ ਨਹੀਂ ਸਾਨੂੰ ਦੱਸਿਆ ਜੀ।
ਕੁੜੀ ਦੱਸਿਆ ਨਹੀਂ ਗਾ?
ਕੁੜੀ ਦਾ ਜੀ ਉੱਥੋਂ ਉਹਨੇ ਵਿਚੋਲੇ ਨੇ ਕਰਵਾਇਆ ਸੀ ਉਹਨੇ। ਪਿੰਡ ਪੁੰਡ ਦਾ ਜ਼ਿਆਦਾ ਹਜੇ ਮੇਰੇ ਵੀ ਧਿਆਨ 'ਚ, ਦੂਰ ਤੋਂ ਹੀ ਹੈਗੇ, ਕਿਸੇ ਰਾਜਸਥਾਨ ਵਾਲੇ ਪਾਸੇ ਦਾ ਪਿੰਡ ਦੱਸਦਾ ਜੀ ਕੋਈ।
ਅੱਛਾ, ਜਿਹੜਾ ਮ- ਵਿਚੋਲਾ ਉਹ ਕਿੱਥੋਂ ਦਾ ਸੀਗਾ? ਮੁਕਤਸਰ ਦਾ?
ਮੁਕਤਸਰ ਦਾ ਜੀ।
ਮੁਕਤਸਰ ਦਾ ਸੀਗਾ।
ਹਾਂਜੀ।
ਪਿਓ ਦਾ ਨਾਮ ਜਾਣਦਾ ਵਿਚੋਲੇ ਦਾ?
ਵਿਚੋਲੇ ਦਾ ਪਿਓ ਦਾ ਨਾਂ ਜਾਣਦਾ ਜੀ।
ਕੀ ਆ ਵਿਚੋਲੇ ਦਾ ਨਾਂ ਕੀ ਸੀਗਾ?
ਵਿਚੋਲੇ ਦਾ ਨਾਂ ਜੱਗ, ਪਿਓ ਦਾ ਨਾਂ ਹੈਗਾ ਜੀ ਜਾਗਰ ਸਿੰਘ ਅਤੇ ਵਿਚੋਲੇ ਦਾ ਨਾਂ ਹੈਗਾ ਪਾਲਾ।
ਅੱਛਾ।
ਹਾਂਜੀ।
ਪਿਓ ਦਾ ਨਾਂ ਹੈਗਾ ਗਾ ਜਾਗਰ ਸਿੰਘ ਤੇ ਉਹਦਾ ਹੈਗਾ ਨਾਮ ਪਾਲਾ।
ਪਾਲਾ ਜੀ।
ਐਡਰੈਸ ਪਤਾ ਉਹਦਾ ਸਾਰਾ?
ਐਡਰੈਸ ਨਹੀਂ ਪਤਾ ਜੀ।
ਅੱਛਾ, ਜਿਹੜਾ ਵਿਚੋਲਾ ਸੀਗਾ ਉਹ ਤੁਸੀਂ ਦੇਖਿਆ ਸੀਗਾ, ਗੱਲਬਾਤ ਕੀਤੀ ਕਦੇ ਉਹਦੇ ਨਾਲ?
ਨਹੀਂ, ਗੱਲਬਾਤ ਨਹੀਂ ਕੀਤੀ।
ਅੱਛਾ, ਤੁਹਾਨੂੰ ਪਤਾ ਨਹੀਂ ਪੂਰਾ ਵੀ, ਇਹਨਾਂ ਨੂੰ ਨਹੀਂ ਪਤਾ ਗਾ।
ਇਹਨਾਂ ਨੂੰ ਤਾਂ ਕਿਸੇ
ਚੋਰੀ ਛੁਪੇ ਵਿਆਹ ਕਰਾਇਆ, ਅੱਜ ਫਿਰ ਮਹਿੰਗਾ ਪੈ ਗਿਆ ਤੈਨੂੰ।
ਜੀ ਹੁਣ ਕੀ ਕਰਦਾ ਜੀ, ਮੈਂ ਤਾਂ ਸੋਚਿਆ ਸੀ ਮੇਰਾ ਘਰ ਵਸ ਜੂਗਾ ਜੀ, ਵਸਣ ਦੀ ਬਜਾਏ ਮੇਰੇ ਕੋਲ ਜਿਹੜੇ ਚਾਰ ਛਿੱਲੜ ਸੀਗੇ ਉਹ ਵੀ ਲੈ ਗਏ ਜੀ। ਹੁਣ ਮੇਰੀ ਕਿਤੇ ਸੁਣਵਾਈ ਵੀ ਨਹੀਂ ਹੋ ਰਹੀ ਜੀ।
ਸ਼ੀਲਾ ਦੀ ਫੋਟੋ ਵੀ ਹੈ ਨਹੀਂ ਤੇਰੇ ਕੋਲ ਹੁਣ?
ਨਹੀਂ, ਹੈ ਨਹੀਂ ਜੀ ਹੁਣ।
ਅੱਛਾ।
ਮੈਂ ਤਾਂ ਜਮਾਂ ਹੀ ਰਗੜਿਆ ਗਿਆ ਜੀ।
ਵੇਖੋ ਹਾਲਾਤ ਦੋਸਤੋ ਅ, ਇਸ ਟਾਈਮ ਕੀ ਬਣੇ ਹੋਏ ਆ, ਜਿੱਥੇ ਮੁੰਡਾ ਜਿਹੜਾ ਹੈਗਾ ਗਾ ਦੱਸਿਆ ਵੀ ਨਹੀਂ ਸੀਗਾ ਵੀ ਜਿਹੜਾ ਹੈਗਾ ਮੇਰਾ ਰਿਸ਼ਤਾ ਹੋਇਆ ਹੋਇਆ ਗਾ, ਤੇ ਪਰ ਅੱਜ ਜਿਹੜਾ ਮੁੰਡਾ ਰੋ ਰੋ ਕੇ ਬੁਰਾ ਹਾਲ ਹੋਇਆ ਹੋਇਆ ਹੈਗਾ। ਪਹਿਲਾਂ ਵੀ ਮੁੰਡੇ ਦੇ ਜਿਹੜੇ ਹੈਗਾ ਇੱਕ ਵਿਆਹ ਹੋਇਆ ਹੋਇਆ ਸੀਗਾ ਤੇ ਜਿਹੜਾ ਹੈਗਾ ਕੁੜੀ ਦੇ ਦੋ ਵਿਆਹ ਹੋਏ ਹੋਏ ਸੀਗੇ। ਤਾਂ ਅ, ਕੀ ਕਹਿਣਾ ਕੀ ਚਾਹੇਗਾ ਹੁਣ ਤੂੰ?
ਬਾਈ ਯਾਰ ਮੈਂ ਇਹੀ ਕਹਿਣਾ ਚਾਹੂੰਗਾ, ਬਸ ਸਾਰਾ ਕੁਝ ਦੇਖ ਪਰਖ ਕੇ ਕਰਾਓ ਜਿਹੜਾ ਵੀ ਕੁਛ, ਕਿਸੇ 'ਤੇ ਵਿਸ਼ਵਾਸ ਨਾ ਕਰੋ ਬਈ।
ਅ-
ਜਿਹੜਾ ਬੰਦਾ ਕਿਸੇ 'ਤੇ ਵਿਸ਼ਵਾਸ ਕਰਦਾ ਨਾ ਬਈ, ਉਹ ਮਰਦਾ ਹੀ ਮਰਦਾ ਗਾ।
ਹੂੰ।
ਬਸ ਕਿਸੇ ਨੂੰ ਜੋ ਵੀ ਜੇ ਕੋਈ ਵੀ ਕੰਮ ਕਰਨਾ, ਦੋ ਬੰਦਿਆਂ ਤੋਂ ਪਹਿਲਾਂ ਸਲਾਹ ਲਓ।
ਹੂੰ।
ਵਿਆਹ ਦਾ ਜਿਹੜਾ ਕੰਮ ਹੁੰਦਾ, ਇਹ ਸਾਰੀ ਜ਼ਿੰਦਗੀ ਕੱਟਣੀ ਹੁੰਦੀ ਆ ਬੰਦੇ ਨੇ।
ਜੀ।
ਐਵੇਂ ਝਾਂਸੇ 'ਚ ਨਾ ਆਓ ਕਿਸੇ ਤੋਂ।
ਜੀ।
ਲੋਕ ਬਹੁਤ ਧੋਖੇ ਕਰਦੇ ਆ ਬਈ, ਕਿਸੇ ਦਾ ਘਰ ਉਜਾੜ ਕੇ ਆਪਦਾ ਘਰ ਵਸਾਉਂਦੇ ਆ ਬਈ।
ਹੂੰ।
ਮੇਰਾ ਘਰ ਤਾਂ ਇੱਕ ਤਰ੍ਹਾਂ ਦਾ ਉਜਾੜ ਹੀ ਦਿੱਤਾ ਬਈ, ਨਾ ਮੇਰੇ ਕੋਲ ਹੁਣ ਕੋਈ ਸਬੂਤ ਆ ਬਈ, ਨਾ ਮੇਰੀ ਕਿਤੇ ਸੁਣਵਾਈ ਹੁੰਦੀ ਆ।
ਹੂੰ ਦੋਸਤੋ, ਵੇਖੋ ਵੀ ਇਹ, ਅ, ਜਿੱਥੇ ਪਹਿਲਾਂ ਮੁੰਡੇ ਨੇ ਜਿਹੜਾ ਹੈਗਾ ਲੁਕੋ ਕੇ ਆਪਣਾ ਜਿਹੜਾ ਹੈਗਾ ਕਿਸੇ ਨੂੰ ਬਿਨਾਂ ਦੱਸਿਆ ਵਿਆਹ ਕਰਾਇਆ ਸੀਗਾ, ਤੇ ਅੱਜ ਜਿਹੜਾ ਥਾਂ ਥਾਂ ਤੇ ਠੋਕਰਾਂ ਖਾਂਦਾ ਫਿਰਦਾ ਹੈਗਾ। ਕਹਿੰਦਾ ਜਦੋਂ ਕੁੜੀ ਦੀਆਂ ਫੋਟੋਆਂ ਵੀ ਨਹੀਂ ਹੈਗੀਆਂ ਕੋਲੇ, ਕੋਈ ਸਬੂਤ ਵੀ ਨਹੀਂ ਹੈਗਾ ਗਾ, ਤੇ ਜਿੱਥੇ ਅੱਜ ਮੀਡੀਆ ਦੇ ਸਾਹਮਣੇ ਆ ਕੇ ਆਪਣੇ ਦੁੱਖ ਫਰੋਲੇ ਆ।